ਯੋਗ ਸਾਰੇ ਤੁਸੀਂ ਸਾਰਿਆਂ ਨੂੰ, ਨੌਜਵਾਨੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੇਖੋ ਮੇਰੇ ਵੀਰੋ, ਭੰਗੀਰਾ ਸਾਹਿਬ ਤੁਹਾਡੇ ਨਾਲ ਗੱਲ ਕਰ ਰਹੇ ਸੀ ਬਿਜਲੀ ਦੀ ਦੂਜੀ ਸਾਰੀ। ਦੋ ਤਿੰਨ ਗੱਲਾਂ ਤੁਹਾਡੇ ਨਾਲ ਕਰਨ ਵਾਲੀਆਂ। ਇੱਕ ਤੇ ਜਿਹੜੀ ਬਿਜਲੀ ਬਾਰੇ ਆ, ਉਦੋਂ ਵੀ ਆਪਾਂ ਗੱਲ ਕੀਤੀ, ਤੁਹਾਨੂੰ ਪੈਂਫਲੇਟ ਵੀ ਦਿੱਤੇ ਸੀ, ਵੰਡ ਦਿਓ ਸਾਰੇ।
ਹਾਂਜੀ, ਹਾਂਜੀ।
ਘਰ ਘਰ ਵੰਡਿਓ ਆਪਣਾ, ਕੈਪਟਨ ਸਾਹਿਬ।
ਠੀਕ ਹੈ ਜੀ।
ਤੇ ਬਿਜਲੀ ਵੇਖੋ ਸਾਡੀ ਜ਼ਿੰਦਗੀ ਹੈ। ਅੱਜ ਬਿਜਲੀ ਤੋਂ ਬਗੈਰ ਸਾਡਾ ਘਰ ਬਾਹਰ ਨਹੀਂ ਚੱਲ ਰਿਹਾ।
ਬਿਲਕੁਲ।
ਹਰ ਚੀਜ਼ ਉੱਤੇ ਹੈ। ਘਰ ਦਾ ਨਿੱਕੇ ਤੋਂ ਨਿੱਕਾ ਤੋਂ ਵੱਡੇ ਤੋਂ ਵੱਡਾ ਕੰਮ, ਪਾਣੀ, ਫਰਿੱਜ, ਟੀਵੀ, ਉਹ ਆਪਣਾ ਪੱਖਾ, ਏਸੀ, ਸਭ ਕੁਝ ਉੱਤੇ ਹੀ ਹੈ। ਬੰਬੀ ਵੀ ਉੱਤੇ ਹੀ ਹੈ, ਜਿਹੜੀ ਪੈਲੀ ਨੂੰ ਪਾਣੀ ਦੇਣਾ।
ਬਿਲਕੁਲ।
ਉਹ ਬਿਜਲੀ ਲੋਕਾਂ ਦੀ ਸੀ ਕਿਸੇ ਵੇਲੇ, 1948 ਜਦੋਂ ਐਕਟ ਬਣਿਆ।
ਹਾਂਜੀ।
2010 ਤੱਕ ਤੁਹਾਡੀ ਰਹੀ ਹੈ। 1,20,000 ਮੁਲਾਜ਼ਮ ਉਹ 'ਚ ਕੰਮ ਕਰਦਾ ਸੀ, ਨੌਕਰੀ ਮਿਲੀ ਸੀ। 3% ਮੁਨਾਫੇ ਤੋਂ ਬਗੈਰ ਉਹ ਵੱਧ ਕਮਾ ਨਹੀਂ ਸਕਦੇ। 4 ਆਨੇ ਬੱਤੀ ਮਿਲੀ ਤੁਹਾਨੂੰ, 50 ਪੈਸੇ ਮਿਲੀ, 1.5 ਰੁਪਈਆ 2010 ਤੱਕ ਮਿਲਦੀ ਰਹੀ। 2003 ਚ ਉਹਨਾਂ ਨੇ ਐਕਟ ਬਦਲਤਾ, 1948 ਦੇ ਥਾਂ 2003 ਐਕਟ ਆ ਗਿਆ। ਉਹ ਸਾਰੀਆਂ ਪਾਰਟੀਆਂ ਨੇ ਰਲ ਕੇ, ਅਕਾਲੀ ਦਲ, ਕਾਂਗਰਸ, ਆਪਣਾ ਵਾਜਪਾਈ ਦੀ ਭਾਜਪਾ, ਵਾਜਪਾਈ ਪ੍ਰਧਾਨ ਮੰਤਰੀ ਸੀ ਉਦੋਂ, ਸਾਰਿਆਂ ਨੇ ਰਲ ਕੇ ਵੋਟ ਪਾਈ। ਤੁਹਾਡੀਆਂ ਬੇੜੀਆਂ ਸਾਰਿਆਂ ਨੇ ਇਕੱਠੀਆਂ ਹੋ ਕੇ ਮਿਣਤੀਆਂ।
ਇਕੱਠੀਆਂ ਹੋ ਕੇ।
ਉਹਦੇ ਤਹਿਤ ਜਿਹੜੀ ਬਿਜਲੀ ਸੀ, ਉਹ ਚ 2003 ਐਕਟ ਰਾਹੀਂ ਹੋ ਗਿਆ ਵੀ ਹੁਣ ਇਹ ਬਿਜਲੀ ਬੋਰਡ ਨਹੀਂ ਰਹਿਣਗੇ, ਇਹ ਹੁਣ ਕਾਰਪੋਰੇਸ਼ਨਾਂ ਬਣ ਜਾਣਗੀਆਂ। ਤੇ 16 ਰੁਪਈਏ ਮੁਨਾਫੇ ਨਾਲ ਹੁਣ ਇਹ ਕੰਮ ਕਰਨਗੇ। 3% ਤੋਂ 16% ਤੇ ਲੈ ਗਏ। ਉਹਨਾਂ ਨੇ ਕਿਹਾ ਕੋਈ ਹੌਲੀ ਹੌਲੀ ਇਹਦਾ ਨਿੱਜੀਕਰਨ ਉਹ ਕਰ ਦੇਣਾ, ਪ੍ਰਾਈਵੇਟ ਹੱਥਾਂ 'ਚ ਦੇ ਦੇਣਾ। ਉਧਰ ਨੂੰ ਤੁਰ ਪਿਆ ਕੰਮ। ਤੁਸੀਂ ਵੇਖੋ, 2003 ਚ ਐਕਟ ਪਾਸ ਕਰਤਾ, ਚਲੋ ਅਸੀਂ ਮਾਝੇ 'ਚ ਲੜ ਰਹੇ ਸੀਗੇ। 7 ਸਾਲ ਤੱਕ ਅਸੀਂ ਪੰਜਾਬ ਦੇ ਵਿੱਚ ਬਿਜਲੀ ਬੋਰਡ ਟੁੱਟਣ ਨਹੀਂ ਦਿੱਤਾ। 2010 ਚ ਟੁੱਟਾ 15 ਅਪ੍ਰੈਲ ਨੂੰ, ਉਦੋਂ ਵੀ ਗ੍ਰਿਫਤਾਰੀਆਂ ਦਿੱਤੀਆਂ ਗਈਆਂ। ਤੁਸੀਂ ਨਹੀਂ ਇੱਥੇ ਬੋਲੇ, ਤੁਹਾਡੀ ਵੱਖਰੀ ਗੱਲ, ਇੱਧਰ ਮਾਝੇ ਮਾਲਵੇ ਵਾਲੇ। ਤੇ ਉਹਦੇ ਤਹਿਤ ਹੋਇਆ ਕੀ ਆ? 15 ਅਪ੍ਰੈਲ 2010 ਨੂੰ ਜੋ ਬਿਜਲੀ ਬੋਰਡ ਟੁੱਟ ਗਿਆ, ਉਹਦੇ ਥਾਂ ਤੇ ਕੀ ਬਣ ਗਈ? ਪਾਵਰਕਾਮ ਤੇ ਟਰਾਂਸਕੋ। ਹੁਣ ਬਿਜਲੀ ਬੋਰਡ ਨਹੀਂ ਹੈਗਾ ਕਿਤੇ ਵੀ।
ਹਾਂਜੀ।
ਪਾਵਰਕਾਮ, ਟਰਾਂਸਕੋ। ਉਹਦੇ ਨਾਲ ਕੀ ਹੋ ਗਿਆ ਵੀ ਜਿਹੜੀ ਤੁਹਾਨੂੰ 4 ਆਨੇ 50 ਪੈਸੇ, 1.5 ਰੁਪਈਆ ਯੂਨਿਟ ਬੱਤੀ ਮਿਲਦੀ ਰਹੀ, ਉਹ ਹੋ ਗਈ 8 ਰੁਪਈਏ ਯੂਨਿਟ। 1,20,000 ਮੁਲਾਜ਼ਮ ਕੰਮ ਕਰਦੇ ਸੀ, ਉਹ ਚੋਂ 90,000 ਉਡਾ ਤੇ ਉਹਨਾਂ ਨੇ 15 ਸਾਲਾਂ 'ਚ, ਹੁਣ ਤੱਕ ਰਹਿ ਗਿਆ 28-30 ਹਜ਼ਾਰ। ਠੀਕ ਹੈ, ਕਿਤੇ ਇੱਕ ਜੇਈ ਕੋਲ ਦੋ ਪਿੰਡ ਹੁੰਦੇ ਸੀ, ਕਿਤੇ 40 ਪਿੰਡ ਆ। ਕੀ ਕੰਮ ਕਰਨਾ, ਸੁਆਹ ਕਰਨਾ ਉਹਨੇ। ਇਸੇ ਤਰੀਕੇ ਦੇ ਨਾਲ ਜਿਹੜਾ ਕਨੈਕਸ਼ਨ ਤੁਹਾਨੂੰ 2010 ਤੋਂ ਪਹਿਲਾਂ ਘਰ ਦਾ 150 ਰੁਪਏ ਨਾਲ ਮਿਲ ਜਾਂਦਾ ਸੀ। ਤਾਰ ਵੀ ਉਹਨਾਂ ਦੀ, ਲੀਡ ਵੀ, ਮੀਟਰ ਵੀ ਉਹਨਾਂ ਦਾ ਹੁੰਦਾ ਸੀ। ਉਹ ਵੀ ਹੁਣ ਤੁਹਾਡਾ ਸਾਰਾ ਕੁਝ ਹੋ ਗਿਆ ਤੇ ਜਿਹੜਾ ਕਨੈਕਸ਼ਨ ਮਿਲਣਾ ਉਹ ਹਜ਼ਾਰਾਂ ਨਾਲ, 5000 ਨਾਲ, 10,000 ਨਾਲ। ਜਿਹੜਾ ਬੰਬੀ ਦਾ ਕਨੈਕਸ਼ਨ ਮਿਲਦਾ ਸੀ ਉਦੋਂ 3000 ਦਾ ਹਾਰਸ ਪਾਵਰ ਨਾਲ। ਆਹ ਪੁਰਾਣੇ ਬੰਦੇ ਬੈਠੇ, ਇਹਨਾਂ ਨੂੰ ਪਤਾ ਹੋਊਗਾ, ਲਏ ਇਹਨਾਂ ਨੇ। 3000 ਰੁਪਇਆ ਹਾਰਸ ਪਾਵਰ ਦਾ ਜਮ੍ਹਾਂ ਕਰਾ ਕੇ ਜਿੰਨੇ ਹਾਰਸ ਪਾਵਰ ਦੀ ਮੋਟਰ ਆ, ਜੇ ਤੇ 5 ਦੀ 15,000, ਜੇ ਮੰਨ ਲਓ 7 ਦੀ 21,000, ਜੇ 10 ਦੀ 30,000, ਐਸਾ ਉਹਨਾਂ ਕਨੈਕਸ਼ਨ ਮਿਲਦੇ ਸੀ। ਤਾਰਾਂ ਵੀ ਉਹਨਾਂ ਦੀਆਂ, ਖੰਭੇ ਵੀ ਉਹਨਾਂ ਦੇ, ਟਰਾਂਸਫਾਰਮਰ ਉਹਨਾਂ ਦਾ ਤੇ ਲੇਬਰ ਵੀ ਉਹਨਾਂ ਦੀ। ਤੇ ਜਦੋਂ 2010 ਚ ਪਾਵਰਕਾਮ ਬਣ ਗਈ, ਉਦੋਂ ਕੀ ਹੋਇਆ? ਉਦੋਂ ਹੋ ਗਿਆ, ਜਿਹੜੇ ਮਿਲੇ 2-3 ਸਾਲ, 14-15 ਤੱਕ ਜਿਹੜੇ ਕਨੈਕਸ਼ਨ ਮਿਲੇ, ਉਦੋਂ ਬਾਅਦ ਤੇ ਮਿਲਿਆ ਨਹੀਂ ਕਿਸੇ ਨੂੰ। ਜਿਹੜੇ ਕਨੈਕਸ਼ਨ ਮਿਲੇ ਵੀ ਬੰਬੀਆਂ ਦੇ, ਪਹਿਲਾਂ ਦਰਖਾਸਤਾਂ ਤੋਂ ਦਿੱਤੀਆਂ ਜਿਹੜੀਆਂ ਪੁਰਾਣੀਆਂ ਨਿਕਲ ਨੁਕਲ ਆਈਆਂ। ਉਹਦੇ ਵਿੱਚ ਕੀ ਹੋ ਗਿਆ? ਇਹ ਸੁਣੋ, ਉਹਦੇ ਵਿੱਚ ਹੋ ਗਿਆ ਕਿ 1.5 ਲੱਖ ਰੁਪਇਆ ਜਮ੍ਹਾਂ ਕਰਾਓ, ਤਾਰਾਂ ਵੀ ਤੁਹਾਡੀਆਂ, ਖੰਭੇ ਵੀ ਤੁਹਾਡੇ, ਟਰਾਂਸਫਾਰਮਰ ਵੀ ਤੁਹਾਡਾ, ਲੇਬਰ ਵੀ ਹੁਣ ਤੁਹਾਡੀ। ਇਹ ਕੰਮ ਚੱਲਣ ਡਿਆ, ਪ੍ਰਾਈਵੇਟ ਹੋ ਗਿਆ ਨਾ। ਹੁਣ ਮੁਲਾਜ਼ਮ ਭਰਤੀ ਜਿਹੜੇ ਆ ਕੀਤੇ ਨਹੀਂ ਗਏ। ਗਾਂਹ ਕੀ ਹੋ ਗਿਆ? ਜਿਹੜੇ ਨਵੇਂ ਮੁਲਾਜ਼ਮ ਰੱਖਣੇ ਆ, ਉਹ ਠੇਕੇ ਤੇ ਰੱਖਣੇ, ਲੋੜ ਪੈਣ ਤੇ ਰੱਖ ਲੈਣੇ, ਮੁੜ ਕੇ ਕੱਢ ਦੇਣੇ।
ਕੱਢ ਦੇਣੇ।
ਆਹ ਤੁਹਾਡੇ ਹੁਣ ਬਿੱਲ ਬੁੱਲ ਲੈ ਕੇ ਆਉਂਦੇ ਨੇ ਜਿਹੜੇ, ਉਹ ਠੇਕੇ ਵਾਲੇ ਹੀ ਵਿਚਾਰੇ। ਪੱਕੀ ਭਰਤੀ ਖਤਮ। ਹੁਣ ਕੀ ਆ, ਸਪਲਾਈ ਸਰਕਾਰੀ ਹੀ ਹੁਣ ਤੱਕ, ਸਪਲਾਈ ਹੈ ਨਾ ਜਿਹੜੀ ਬਿਜਲੀ ਦੀ, ਉਹੀ ਸਰਕਾਰੀ। ਹੁਣ ਸਪਲਾਈ ਪ੍ਰਾਈਵੇਟ ਕਰਨ ਚੱਲੇ ਮੇਰੇ ਵੀਰੋ। ਉਹਦੇ ਤੇ ਮੋਦੀ ਦਾ ਜ਼ੋਰ ਲੱਗਾ ਪਿਆ, ਕੰਪਨੀਆਂ ਨੂੰ ਦੇਣਾ, ਪ੍ਰਾਈਵੇਟ ਦੇਣਾ, ਕਿ ਕੰਪਨੀ ਨੂੰ ਹਵਾਲੇ ਕਰਨਾ ਸਾਰਾ ਸਪਲਾਈ ਵਗੈਰਾ ਸਭ ਕੁਝ ਹੀ। ਭੋਗ ਪਾਉਣਾ ਹੁਣ ਪੂਰੀ ਤਰ੍ਹਾਂ, ਪੂਰੀ ਤਰ੍ਹਾਂ ਭੋਗ ਪਾਉਣਾ ਨਾ ਹੁਣ। ਅੱਗੇ ਸਾਰਾ ਕੰਮ ਤੇ ਕਰ ਗਏ ਵੈਸੇ, ਹੁਣ ਉਹ ਪੂਰੀ ਤਰ੍ਹਾਂ ਹੀ ਜਿਹੜੀ ਉਹਦੀ ਫੱਟੀ ਪੋਚ ਦੇਣੀ ਹੈ। ਉਹਦੇ ਵਾਸਤੇ ਮੇਰੇ ਵੀਰੋ, ਉਹ 2025 ਦੇ ਵਿੱਚ, ਆਹ 2025 ਹੈ ਨਾ ਚੱਲਣ ਡਈ, ਐਸੇ ਮਹੀਨੇ, ਅਗਲੇ ਮਹੀਨੇ ਪਾਰਲੀਮੈਂਟ ਦੇ ਸੈਸ਼ਨ 'ਚ ਬਿੱਲ ਲੈ ਕੇ ਆਉਣਗੇ, ਬਿਜਲੀ ਸੋਧ ਬਿੱਲ 2025, ਜਿਹਦੇ ਨਾਲ ਬਿਜਲੀ ਪ੍ਰਾਈਵੇਟ ਹੋ ਜਾਊਗੀ, ਸਪਲਾਈ ਸਭ ਕੁਝ। ਤੇ ਉਹਦੇ ਨਾਲ ਕੀ ਹੋਊਗਾ ਮੇਰੇ ਵੀਰੋ? ਉਹਦੇ ਨਾਲ ਜਿਹੜੇ ਤੁਹਾਨੂੰ ਘਰਾਂ ਦੀ ਬਿਜਲੀ ਆ, ਉਹ ਚਿੱਪ ਵਾਲੇ ਮੀਟਰਾਂ ਨਾਲ ਮਿਲੂਗੀ। ਉਹਨੇ ਪਹਿਲਾਂ ਹੀ ਬਿਜਲੀ ਵੰਡ ਕਾਨੂੰਨ 'ਚ ਸੋਧ ਕਰ ਲਈ ਆ ਤੇ ਚਿੱਪ ਵਾਲੇ ਮੀਟਰ ਲਾਉਣ ਦੇ ਹੁਕਮ ਦੇ ਦਿੱਤੇ। 31 ਅਗਸਤ ਤੱਕ ਆਪਣਾ ਬਿਜਲੀ ਮੰਤਰੀ ਮਨੋਹਰ ਲਾਲ ਖੱਟਰ, ਜਿਹੜਾ ਅੱਜ ਕੱਲ੍ਹ ਬਿਜਲੀ ਮੰਤਰੀ ਆ, ਹਰਿਆਣੇ ਦਾ ਮੁੱਖ ਮੰਤਰੀ ਹੁੰਦਾ ਸੀ ਜਿਹੜਾ, ਉਹਨੇ ਨੌ ਸੂਬਿਆਂ ਦੇ ਮੰਤਰੀਆਂ ਨਾਲ, ਬਿਜਲੀ ਮੰਤਰੀਆਂ ਨਾਲ ਮੀਟਿੰਗ ਕਰਕੇ ਚੰਡੀਗੜ੍ਹ 'ਚ 6 ਜੂਨ ਨੂੰ ਇੱਕ ਮਹੀਨਾ ਪਹਿਲਾਂ ਐਲਾਨ ਕੀਤਾ ਤੇ 31/10 ਸਾਰੇ ਮੀਟਰ ਲਾ ਲਓ। ਮੁਲਾਜ਼ਮਾਂ ਦੇ ਘਰਾਂ 'ਚ, ਜਿਹੜੇ ਰਿਟਾਇਰ ਹੋ ਗਏ ਉਹਨਾਂ ਦੇ ਘਰਾਂ 'ਚ, ਜਿਹੜੇ ਆਪਣੇ ਸਰਕਾਰੀ ਦਫ਼ਤਰ ਉਹਨਾਂ 'ਚ, ਜਿੰਨੇ ਖਪਤਕਾਰ ਆ ਕਿਸਾਨ ਮਜ਼ਦੂਰ ਉਹਨਾਂ 'ਚ, ਤੇ ਬੰਬੀਆਂ ਤੇ ਵੀ ਬਾਅਦ 'ਚ। ਇਹ ਐਲਾਨ ਹੋ ਗਿਆ।
ਹੁਣ ਉਹਦੇ ਵਾਸਤੇ ਅਗਲੇ ਤਿਆਰੀ ਵੱਢੀ ਬੈਠੇ ਆ, ਪੁਲਿਸ ਲੈ ਕੇ ਆਉਣਗੇ, ਠੀਕ ਹੈ ਨਾ? ਇਹ ਸਾਰਾ ਉਹਨਾਂ ਦਾ ਏਜੰਡਾ ਵਾ, ਬਿਜਲੀ ਦਾ ਪੂਰੀ ਤਰ੍ਹਾਂ ਭੋਗ ਪਾਉਣਾ, ਪ੍ਰਾਈਵੇਟ ਕਰਨਾ। ਹੁਣ ਮੇਰੇ ਵੀਰੋ, ਬਿਜਲੀ ਮੀਟਰ ਲੱਗਣ ਤੋਂ ਬਾਅਦ ਕੀ ਹੋਊਗਾ? ਚਿੱਪ ਵਾਲਾ, ਇੱਕ ਤਾਂ ਪਹਿਲਾਂ ਬਿੱਲ ਜਮ੍ਹਾਂ ਕਰਾਉਣ ਪੈਣਗੇ, ਪੈਸੇ ਪਾਓਗੇ ਤਾਂ ਚੱਲੂ, ਨਹੀਂ ਤਾਂ ਖਤਮ। ਫਿਰ ਉਹ ਆਪਣੇ ਹਿਸਾਬ ਨਾਲ ਜਿਹੜਾ ਤੁਸੀਂ ਬਿਜਲੀ ਦਾ ਬਿੱਲ ਪਹਿਲਾਂ ਭਰੋਗੇ, ਉਹ ਆਪਣੇ ਹਿਸਾਬ ਨਾਲ ਉਹਦੇ ਚੋਂ ਕੱਟਣਗੇ, ਕਿੰਨੇ ਕੱਟਣੇ ਆ, ਕਿੰਨੇ ਨਹੀਂ। ਨਾਲ ਜੋ ਸਪਲਾਈ ਪ੍ਰਾਈਵੇਟ ਹੋ ਗਈ, ਜਿਹੜੀ 300 ਯੂਨਿਟ ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਮਿਲਦੀ ਹੈ, ਮੁਫਤ ਮਿਲਦੀ ਹੈ ਨਾ, ਕੁਝ ਵੋਲਟ ਤੱਕ, ਕੁਝ ਤੱਕ ਮਿਲਦੀ ਹੈ, ਕੁਝ ਤੱਕ ਮਿਲਦੀ ਆ, ਲੋਡ ਤੱਕ, 1.5% ਜਾਂ 2%, 3% ਲੋਡ ਜਿੰਨਾ ਵੀ ਆ, ਉਹ ਜਿਹੜੀ ਮਿਲਦੀ ਹੈ, ਉਹ ਵੀ ਖਤਮ। ਪ੍ਰਾਈਵੇਟ ਦੁਕਾਨਦਾਰ ਥੋੜ੍ਹਾ ਦਊ ਮੁਫਤ, ਤੇ ਨਾਲ ਜਿਹੜੀ ਬੰਬੀ ਵਾਲੀ ਤੁਹਾਨੂੰ ਮੁਫਤ ਮਿਲ ਰਹੀ ਹੈ, ਉਹ ਵੀ ਖਤਮ। 300 ਯੂਨਿਟ ਦੀ ਘਰ ਦੀ ਮਾਫੀ ਖਤਮ, ਕਿਸਾਨਾਂ ਦੀ, ਮਜ਼ਦੂਰਾਂ ਦੀ, ਤੇ ਨਾਲ ਜਿਹੜੀ ਬੰਬੀਆਂ ਦੇ ਬਿੱਲ ਮਾਫੀ ਆ, ਉਹ ਵੀ ਖਤਮ। 1000 ਰੁਪਈਆ ਹਾਰਸ ਪਾਵਰ ਦਾ ਕਿਸਾਨੋ ਤਿਆਰ ਰੱਖੋ, ਆਵਾਜ਼ ਦੇ ਦਿਓ ਪੂਰੇ ਗੁਰਦੁਆਰੇ 'ਚ, ਪੂਰੇ ਪਿੰਡ 'ਚ ਜਾ ਕੇ ਆਵਾਜ਼ ਦੇ ਦਿਓ ਕੈਪਟਨ ਸਾਹਿਬ। ਠੀਕ ਹੈ, ਦੂਜਿਆਂ ਪਿੰਡਾਂ ਵਾਲੇ ਵੀ ਸੁਣ ਲਓ, ਉਹ ਵੀ ਦੇ ਦਿਓ। ਤੇ ਇਹ ਹੋਣਾ ਓ, ਜਦੋਂ ਪੈਲੀ ਅੱਪੜ ਹੋ ਗਈ, ਜਿਹੜੀ ਕੰਪਨੀ ਦੀ ਬਿਜਲੀ ਹੋਊਗੀ, ਉਸੇ ਕੰਪਨੀ ਦੀ ਜ਼ਮੀਨ ਹੋ ਜੂਗੀ। ਹੁਣ ਜਦੋਂ ਬਿਜਲੀ ਪੈਲੀ ਅੱਪੜ ਹੋ ਜਾਣੀ ਤੇ ਤੁਸੀਂ ਹੱਥ ਖੜ੍ਹੇ ਕਰਕੇ ਆਪੇ ਦੇ ਜਾਣੀ, ਠੀਕ ਹੈ ਨਾ? ਤੇ ਘਰਾਂ ਦਾ ਤੁਹਾਡਾ, ਜਿਹਦੇ ਕੋਲ ਪੈਸੇ ਬਿੱਲ ਆਪਣਾ ਬਣਾ ਲਏ, ਦੂਜਾ ਮਰੇ ਹਨੇਰੇ 'ਚ, ਦੀਵਾ ਦੂਆ ਜਗਾਵੇ, ਜੋ ਮਰਜ਼ੀ ਕਰੇ। ਠੀਕ ਹੈ ਜੀ, ਇਹ ਵਾਪਰਨ ਜਾ ਰਿਹਾ ਜੋ ਭਾਈ ਹਨੇਰਗਰਦੀ ਪੰਜਾਬ 'ਚ। ਉਹਦੇ ਲਈ ਆਪਾਂ 14 ਜੁਲਾਈ ਨੂੰ ਧਰਨੇ ਰੱਖੇ ਹੋਏ ਆ ਸਾਰੇ ਬਿਜਲੀ ਦਫ਼ਤਰਾਂ ਦੇ ਵੱਡੇ ਅਫਸਰਾਂ ਦੇ, ਚੀਫ ਦਫ਼ਤਰ ਦੇ, ਐਕਸੀ ਦਫ਼ਤਰ ਤੇ ਐਕਸੀਅਨ ਦਫ਼ਤਰਾਂ ਦੇ, 18 ਜੁਲਾਈ ਨੂੰ। ਉਹਦੇ ਲਈ ਆਪਾਂ 14 ਜੁਲਾਈ ਨੂੰ ਐਕਸੀਅਨ ਦਫ਼ਤਰ ਮੋਗੇ ਜਾਣਾ ਵਾ। ਉਦੋਂ ਆਪਾਂ ਐਲਾਨ ਕੀਤਾ ਸੀਗਾ, ਮੰਗ ਪੱਤਰ ਦੇ ਆਏ ਉਹਨਾਂ ਨੂੰ 3 ਤਰੀਕ ਨੂੰ। ਵੱਡਾ ਇਕੱਠ ਕਰਨਾ ਮੋਗੇ, ਉਧਰ ਪੂਰਾ ਵੱਡਾ ਟਰਾਲਾ ਕੱਢਿਓ। ਇੱਥੋਂ ਤਗੜਾ ਪਿੰਡ ਆ ਆਪਣਾ, ਪੁਰਾਣਾ ਪਿੰਡ ਆ, ਵੀ ਚੰਗੇ ਬੰਦੇ ਇੱਥੇ ਵਧੀਆ, ਜੀਤ ਹੋਣੀ ਸਾਰੇ, ਉਹ ਵੀ ਨਾਲ ਲੈ ਆਓ ਉਹਨਾਂ ਨੂੰ। ਠੀਕ ਹੈ?
ਆਉਣਗੇ ਜੀ।
ਤੇ ਹੋਰ ਵੀ ਸਾਰੇ ਲੈ ਆਓ ਨਾਲ, ਸਾਰੇ ਮੇਰੇ ਭਰਾਵਾਂ ਨੂੰ। ਤੇ ਉਹ ਆਪਾਂ ਵੱਡੇ ਪੱਧਰ ਤੇ ਜਿਹੜਾ ਵਾ ਉਦਣ ਉੱਥੇ ਪ੍ਰਦਰਸ਼ਨ ਕਰੀਏ। 5 ਕਿਲੋ ਦੁੱਧ ਲੈ ਆਓ ਪਿੰਡ ਚੋਂ, 200 ਪ੍ਰਸ਼ਾਦਾ ਵੀ ਪਕਾ ਲਿਆਓ, ਜਿਹੜਾ ਉੱਥੇ ਬਹਿ ਕੇ ਪ੍ਰੀਤੀ ਭੋਜਨ ਦੁਪਹਿਰੇ ਖਾਓਗੇ ਤੁਸੀਂ, ਠੀਕ ਹੈ ਜੀ। ਤੇ ਚੜ੍ਹਦੀ ਕਲਾ ਟਰਾਲਾ ਭਰ ਕੇ ਲੈ ਆਓ। ਇੱਕ ਤੇ ਆਹ ਗੱਲ, ਤੇ ਇਹ ਤੁਸੀਂ ਸਾਰਾ ਕਰਨਾ ਵਾ। ਆਪਾਂ ਰੋਸ ਪ੍ਰਦਰਸ਼ਨ ਕਰਦੇ। ਬਿਜਲੀ ਦੇ ਮੀਟਰ ਜਿਹੜੇ ਲੱਗੇ ਆ, ਜੇ ਕੋਈ ਆਖੇ ਮੇਰਾ ਲਾਹ ਕੇ ਲੈ ਜਾਓ, ਉਹਦੀ ਮਰਜ਼ੀ ਨਾਲ, ਉਹਨੂੰ ਨਾਲ ਲੈ ਆਓ ਜਿਹਦਾ ਬਿਜਲੀ ਦਾ ਮੀਟਰ ਲੱਗਾ, ਉਹਨੂੰ ਉੱਥੇ ਦੇ ਆਵਾਂਗੇ, ਸੁੱਟ ਆਵਾਂਗੇ ਉੱਥੇ, ਐਕਸੀਅਨ ਦੇ ਦਫ਼ਤਰ ਮਾਰਾਂਗੇ, ਪਵਾਂਗੇ। ਤੇ ਜੇਕਰ ਅਗਲਾ ਆਂਹਦਾ ਮੈਂ ਭਾਈ ਚਲਾਉਣਾ ਮੇਰਾ, ਮੈਂ ਨਹੀਂ ਲਾਹੁਣਾ, ਉਹ ਨਾ ਲਾਇਓ, ਰਹਿਣ ਦਿਓ। ਜਦੋਂ ਬਿਹਾਰ ਵਾਲਿਆਂ ਨੂੰ ਜਿਸ ਤਰ੍ਹਾਂ ਬਿੱਲ ਆਏ ਨਾ, ਹੁਣ ਯੂਪੀ ਵਾਲਿਆਂ ਨੂੰ ਆਏ, ਜਿਸ ਤਰ੍ਹਾਂ ਉਸ ਤਰ੍ਹਾਂ ਆਉਣਗੇ ਆਪੇ, ਫਿਰ ਮੁੜ ਕੇ ਆਖੂ, ਮੁੜ ਕੇ ਲਾਹ ਲਿਓ, ਅਜੇ ਰਹਿਣ ਦਿਓ ਭਾਈ, ਠੀਕ ਹੈ। ਬਿਹਾਰ ਦੇ ਵਿੱਚ, ਯੂਪੀ ਦੀਆਂ ਤੁਸੀਂ ਵੇਖਣ ਡਏ ਜੋ ਨਾ ਵੀਡੀਓ, ਕੀ ਬਣਿਆ।
ਬਿਲਕੁਲ ਜੀ।
ਉਹ ਆਂਹਦੇ 1000 ਪਵਾਇਆ ਸੀ ਰਾਤੀਂ, ਰਾਤ ਰਾਤ ਹੀ ਉੱਡ ਗਿਆ।
ਤੜਕੇ ਖਤਮ ਹੋ ਗਿਆ।
ਤੜਕੇ ਖਤਮ ਹੋ ਗਿਆ।
500 ਪਾਏ, ਤੜਕੇ ਖਤਮ ਹੋ ਗਿਆ ਰਾਤ। ਉਹ ਵਿਚਾਰੇ ਚੀਕ।
ਗਰੀਬ ਲੋਕ ਵਿਚਾਰੇ।
ਅੱਜ ਮੱਧ ਪ੍ਰਦੇਸ਼ ਦੇ ਵਿੱਚ ਰਫਲਾਂ ਵਾਲੇ ਆਏ 10 ਜਣੇ ਨਾਲ। ਹਾਂ। ਤੇ ਉਹ ਲਾਈ ਜਾਂਦੇ ਆ।
ਮੀਟਰ ਲਾਈ ਜਾਂਦੇ। ਹਾਂਜੀ, ਹਾਂਜੀ। ਇਹੀ ਇਸ ਤਰ੍ਹਾਂ ਹੀ ਹੋਣਾ, ਇੱਥੇ ਵੀ ਤੁਹਾਡੇ ਵੀ ਇਸ ਤਰ੍ਹਾਂ ਲੱਗਣੇ। ਇਸ ਕਰਕੇ ਮੇਰੇ ਵੀਰੋ, ਉਹਦੇ ਵਾਸਤੇ ਚੜ੍ਹਦੀ ਕਲਾ ਨਾਲ ਤਿਆਰੀਆਂ ਕਰੋ, ਸਾਰਾ ਪਿੰਡ ਤਿਆਰ ਕਰੋ, ਸਾਰਾ ਪਿੰਡ ਆਪਣਾ ਭਾਈਚਾਰਾ ਵਾ। ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ, ਕੋਈ ਵਿਰੋਧ ਨਹੀਂ, ਵੋਟਾਂ ਵਾਲਾ ਕੋਈ ਝਗੜਾ ਨਹੀਂ। ਵੋਟਾਂ ਕੋਈ ਕਿੱਥੇ ਪਾਉਂਦਾ ਹੋਵੇ। ਹੁਣ ਜੇ ਵੋਟਾਂ ਵਾਲਾ ਹੋਵੇ ਗੱਲ, ਤੇ ਵੋਟਾਂ ਵਾਲਿਆਂ ਨੂੰ ਚਾਹੀਦਾ ਤੁਹਾਡਾ ਮਸਲਾ ਚੁੱਕਦੇ, ਉਹੀ ਤੇ ਲਾ ਰਹੇ ਆ। ਭਾਜਪਾ ਮੋਦੀ ਲਾ ਰਿਹਾ ਤੇ ਇਧਰੋਂ ਭਾਜਪਾ ਭਗਵੰਤ ਮਾਨ ਲਵਾ ਰਿਹਾ, ਇਹੀ ਲਵਾ ਰਿਹਾ ਨਾ। ਤੇ ਜਿਹੜੇ ਕਾਂਗਰਸ ਵਾਲੇ ਆ, ਉਹ ਵਿਰੋਧੀ ਪਾਰਟੀ 'ਚ ਆ, ਉਹੀ ਰੌਲਾ ਪਾ ਲੈਣ, ਉਹ ਵੀ ਤੁਹਾਡੇ ਪਿੰਡਾਂ 'ਚ ਬੈਠੇ ਹੋਣੇ ਆ, ਉਹ ਕਰਦੇ ਗੱਲ, ਉਹ ਵੀ ਨਾਲ ਆ, ਮੀਟਰ ਲਵਾਉਣ 'ਚ ਉਹ ਵੀ ਨਾਲ ਆ, ਅਕਾਲੀ ਦਲ ਵੀ ਨਾਲ ਆ, ਸੁਖਬੀਰ ਬਾਦਲ ਹੋਣੀ, ਦੂਜੇ ਤੀਜੇ ਸਾਰੇ ਨਾਲ ਆ ਭਾਈ। ਇਹਨਾਂ ਦਾ ਇਸ ਬਿਜਲੀ ਪ੍ਰਾਈਵੇਟ ਹੋਣ ਤੇ ਜਾਂ ਤੁਹਾਡੀਆਂ ਜ਼ਮੀਨਾਂ ਤੁਹਾਡੇ ਤੋਂ ਖੋਹਣ ਦੇ ਉੱਤੇ ਕੋਈ ਰੌਲਾ ਨਹੀਂ ਹੈਗਾ ਆਪਸ ਵਿੱਚ ਇਹਨਾਂ ਦਾ, ਇਕੱਠੇ ਆ। ਸਮਝ ਆ ਰਹੀ ਹੈ ਨਾ? ਨਹੀਂ ਤੇ ਯਾਰ ਅਸੀਂ ਕਿਹੜੀਆਂ ਵੋਟਾਂ ਲੈਣੀਆਂ, ਅਸੀਂ ਤੁਰੇ ਫਿਰਦੇ ਪਿੰਡ ਪਿੰਡ ਤੁਰੇ ਫਿਰਦੇ ਇੰਨੇ ਮੁੜਕੇ 'ਚ। ਅਸੀਂ ਵੋਟਾਂ ਤਾਂ ਨਹੀਂ ਲੈਣੀਆਂ ਕੋਈ। ਵੋਟਾਂ ਅਸੀਂ ਤਾਂ ਆਖਦੇ ਜਿੱਥੇ ਮਰਜ਼ੀ ਪਾ ਲਓ, ਨਾ ਪਾ ਲਓ, ਖੂਹ 'ਚ ਪਈਆਂ ਕਿ ਕੁੱਤੇ ਬਿੱਲੇ ਨੂੰ ਪਾਉਣੀ ਪਾਓ, ਨਹੀਂ ਪਾਉਣੀ ਨਾ। ਪਰ ਅਸੀਂ ਫੇਰ ਵੀ ਤੁਰੇ ਫਿਰਦੇ ਆਂ। ਤੇ ਜਿਨ੍ਹਾਂ ਨੇ ਵੋਟਾਂ ਲੈਣੀਆਂ, ਸਰਕਾਰ ਬਣਾਉਣੀ, ਤੁਹਾਡੇ ਕੋਲ ਵੋਟਾਂ ਲੈਣੀ, ਏਡੀ ਕੀਮਤੀ ਚੀਜ਼ ਲੈਣੀ, ਉਹ ਕਿਉਂ ਨਾ ਆਏ, ਉਹ ਕਿਉਂ ਨਹੀਂ ਆਉਂਦੇ? ਤੁਹਾਡੇ ਸਵਾਲ ਨਹੀਂ ਬਣਦਾ ਤੁਹਾਡਾ ਵੀ ਭਗਵੰਤ ਮਾਨ ਦੀ ਸਰਕਾਰ ਤੇ ਲਾ ਰਹੀ ਹੈ, ਭਾਜਪਾ ਦੀ ਲਾ ਰਹੀ, ਮੋਦੀ ਦੀ, ਤੇ ਅਕਾਲੀ ਦਲ ਤੇ ਕਾਂਗਰਸ ਵਾਲੇ ਕਿਉਂ ਨਹੀਂ ਆ ਰਹੇ? ਉਹ ਸਿਮਰਨਜੀਤ ਮਾਨ ਕਿਉਂ ਨਹੀਂ ਆ ਰਿਹਾ? ਜਾਂ ਹੋਰ ਕਈ ਤੁਰੇ ਫਿਰਦੇ, ਉਹ ਕਿਉਂ ਨਹੀਂ ਆ ਰਹੇ? ਵੋਟਾਂ ਦੇ ਵੇਲੇ ਸਾਰੇ ਆਏ ਨਾ, ਆਉਣਾ ਕਿ ਨਹੀਂ ਆਉਣਾ? ਇਹ ਸਵਾਲ ਬਣਦੇ ਕਿ ਨਹੀਂ ਬਣਦੇ? ਉਹ ਬਣਦੇ ਆ। ਇਸ ਕਰਕੇ ਮੇਰੇ ਵੀਰੋ, ਤਕੜੇ ਹੋ ਜਾਓ, ਤਕੜੇ ਹੋ ਜਾਓ, ਆਪਾਂ ਰੋਕਣੇ ਆ। ਪਹਿਲਾਂ ਵੀ ਲੱਗਣ ਤੇ ਤੁਹਾਡੇ ਪਿੰਡ ਤੇ ਪਹਿਲਾਂ ਵੀ ਲਾ ਲਾ ਸੁੱਟੇ ਹੋਏ ਆ। ਇਸ ਕਰਕੇ ਉਦਣ ਜਿਹਦਾ ਲਾਉਣਾ ਲੈ ਆਇਓ, ਬਿਜਲੀ ਦਾ ਮੀਟਰ ਨਵਾਂ ਨਹੀਂ ਲੱਗਣ ਦੇਣਾ ਕਿਸੇ ਦਾ। ਸਾਰੇ ਪਿੰਡ 'ਚ ਵਿਰੋਧ ਬਣਾਓ, ਸਾਰੇ ਪਿੰਡ 'ਚ ਗੱਲ ਲੈ ਜਾਓ।